ਸਵਾਰਥ ਦਾ ਘੋੜਾ ਦੌੜਿਆ ਫਿਰਦਾ, ਨਾ ਪੁੱਛਦੇ ਹਾਲ ਫ਼ਕੀਰਾਂ ਦੇ। ਕਰ ਗਏ ਸਿਆਸਤ ਚਿੱਟੇ ਬਗਲੇ, ਵੱਖਰੇ ਚੋਜ ਅਮੀਰਾਂ ਦੇ। ਸੁੱਕ ਗਏ ਅੰਬ ਨਿੰਮ ਤੇ ਫਲੀਆਂ, ਬਚੇ ਬਸ ਕੰਡੇ ਕਰੀਰਾਂ ਦੇ। ਪਿਆਰ ਮੁਹੱਬਤ ਇਤਫ਼ਾਕ ਨਾ ਬਚਿਆ, ਇੱਥੇ ਸੌਦੇ ਹੋਣ ਸਰੀਰਾਂ ਦੇ। ਚਿੱਟੇ ਦੀ ਚੇਟਕ ਲੱਗੀ ਰਾਂਝਣ, ਮੱਥੇ ਸੁੰਨੇ ਨੇ ਹੀਰਾਂ ਦੇ। ਹਾਮੀ ਉਦਲਣ ਦੀ ਸਾਹਿਬਾ ਭਰਦੀ, ਪੱਥੇ ਤੋੜੇ ਕਾਹਤੋਂ ਤੀਰਾਂ ਦੇ। ਅੱਗ ਦੇ ਸਮੁੰਦਰ ਤੋਂ ਵੱਡੇ ਭਾਂਬੜ, ਤੇ ਲੱਭਦੇ ਸਾਗਰ ਨੀਰਾਂ ਦੇ। ਦਰਦ ਬੀਜਿਆ ਦਰਦ ਹੀ ਕੱਟੇਂ, ਭਰੇ ਪਰਾਗੇ ਪੀੜਾਂ ਦੇ। ਜੇ ਅਮਲਾਂ ਵਾਲੀ ਕਲਮ ਚਲਾਵਾਂ, ਹੋ ਜਾਵਾਂ ਬਰਾਬਰ ਮੀਰਾਂ ਦੇ, ਹੋ ਜਾਵਾਂ ਬਰਾਬਰ ਮੀਰਾਂ ਦੇ।